ਸਤਿ ਸ੍ਰੀ ਅਕਾਲ, ਇੱਕ ਨਵੇਂ ਦਿਨ ਦੀ ਨਵੀਂ ਵੀਡੀਓ 'ਤੇ ਤੁਹਾਡਾ ਸਵਾਗਤ ਹੈ। ਅੱਜ ਸਬੱਬ ਬਣਿਆ ਸਵੇਰੇ ਜਲਦੀ ਨਿਕਲਣ ਦਾ ਤੇ ਪਹੁੰਚ ਗਏ ਹਾਂ ਆਪਣੇ ਖੇਤਾਂ ਵੱਲ ਨੂੰ। ਮੀਂਹ ਪਿਆ ਵਾ ਤੇ ਖੇਤਾਂ 'ਚ ਪਾਣੀ ਹੀ ਪਾਣੀ ਖੜਿਆ, ਇੰਨਾ ਪਾਣੀ ਕਿ ਅਸੀਂ ਸੋਚ ਨਹੀਂ ਸਕਦੇ ਕਿ ਇੰਨਾ ਜ਼ਿਆਦਾ ਮੀਂਹ ਪਿਆ ਹੋਏਗਾ। ਪਰ ਜਦ ਬਾਹਰ ਨਿਕਲਦੇ ਹਾਂ ਨਾ, ਉਸ ਤੋਂ ਬਾਅਦ ਪਤਾ ਲੱਗਦਾ ਕਿ ਹਾਂ, ਸੱਚਮੁੱਚ ਹੀ ਮੀਂਹ ਪਿਆ ਹੋਇਆ ਹੈ। ਅਤੇ ਰਸਤੇ 'ਚ ਆਲੇ ਦੁਆਲੇ ਪਾਣੀ ਖੜ੍ਹਿਆ, ਥੋੜ੍ਹਾ ਜਿਹਾ ਰਸਤਾ ਬਚਿਆ ਹੋਇਆ ਆਉਣ ਜਾਣ ਵਾਸਤੇ, ਅਤੇ ਬਾਕੀ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ ਹੈ। ਕੁਦਰਤ ਕੇ ਇੰਨੇ ਸੋਹਣੇ ਨਜ਼ਾਰੇ ਦੇਖਣੇ ਨੂੰ ਮਿਲ ਰਹੇ ਨਾ, ਪੰਛੀ ਬੋਲ ਰਹੇ ਨੇ, ਸੋਹਣੇ ਲੱਗ ਰਹੇ ਮਿੱਠੇ ਮਿੱਠੇ ਬੋਲਾਂ ਗੈਲ। ਔਰ ਛੋਟੀ ਛੋਟੀ ਚਿੜੀਆਂ ਤਾਰਾਂ ਕੇ ਉੱਪਰ ਬੈਠੀਆਂ, ਆਨੇ ਜਾਣੇ ਦਾ ਸੋਚ ਰਹੀਆਂ, ਸ਼ਾਇਦ ਇਹ ਵੀ ਕਿਤੇ ਨਾ ਕਿਤੇ ਆਪਣੇ ਭੋਜਨ ਕੀ ਤਲਾਸ਼ ਮਾ। ਅਤੇ ਪੰਛੀ ਬੋਲਦੇ ਨੇ, ਸੋਹਣੇ ਲੱਗ ਰਹੇ ਨਾ, ਪੰਛੀਆਂ ਦੀ ਆਵਾਜ਼ਾਂ ਇੰਨੀ ਮਿੱਠੀਆਂ ਮਿੱਠੀਆਂ। ਮੀਂਹ ਪਿਆ ਹੋਣੇ ਕਰਕੇ ਜਿਹੜੀ ਆਪਣਾ ਰਸਤਾ ਹੈ, ਗੋਹਰ ਹੈ, ਇਹ ਇਹ ਸਾਰੀ ਤੇ ਪਾਣੀ ਦੇ ਉਹ ਬਣੇ ਹੋਏ ਹੈ, ਚਿੰਬ ਬਣੇ ਹੋਏ ਹੈ, ਅਤੇ ਕਿਤੇ ਪਾਣੀ ਖੜ੍ਹਿਆ, ਕਿਤੇ ਪਾਣੀ ਸੁੱਕ ਗਿਆ, ਇਹ ਕੰਮ ਹੋਇਆ ਵਾ। ਹਰ ਇੱਕ ਚੀਜ਼ ਹੋਰ ਦਿਖਾਵਾਂ, ਆਲ੍ਹਣਾ ਦੇਖੋ ਕਿੱਥੇ ਬਣਾਇਆ ਵਾ, ਖੰਭੇ ਦੇ ਉੱਪਰ, ਖੰਭੇ ਦੇ ਉੱਪਰ ਆਲ੍ਹਣਾ ਬਣਿਆ ਵਾ। ਪਤਾ ਨਹੀਂ ਕਿਹੜੇ ਉਹਨੇ ਬਣਾਇਆ ਹੋਏਗਾ, ਬਟ ਹਾਂ ਚਿੜੀ ਟੈਪ ਹੀ ਲੱਗ ਰਹੀ ਹੈ, ਬੈਠਿਆ ਵਿੱਚ ਜਾਨਵਰ। ਪਰ ਠੀਕ ਹੈ, ਜਿੱਥੇ ਲੋਕਾਂ ਨੂੰ ਆਪਣਾ ਲੋਕ ਲੋਕ ਹੋਏ, ਪੰਛੀ ਹੋਏ, ਜਿੱਥੇ ਜਗ੍ਹਾ ਮਿਲਦੀ ਆ ਅਗਲਾ ਆਪਣਾ ਬਸੇਰਾ ਬਣਾ ਹੀ ਲੈਂਦਾ ਹੈ। ਅੰਬ ਦਾ ਦਰਖਤ ਕਿੰਨਾ ਸੋਹਣਾ ਲੱਗ ਰਿਹਾ। ਸਵੇਰ ਦਾ ਮੌਸਮ ਹੈ, ਇੰਨਾ ਸੋਹਣਾ ਹੈ। ਬੱਦਲ ਦੇਖੋ ਕਿੰਨਾ ਸੋਹਣਾ, ਇੰਨਾ ਕਿੰਨਾ ਪਿਆਰਾ ਲੱਗ ਰਿਹਾ ਵਿਊ, ਇੱਕ ਨੰਬਰ ਹੈ ਸਾਰਾ। ਕਿਤੇ ਸ਼ਾਂਤ ਤੇ ਸ਼ਾਂਤ ਮਾਹੌਲ ਪਿਆ, ਸਿਰਫ ਪੰਛੀਆਂ ਦੀ ਆਵਾਜ਼ਾਂ ਆ ਰਹੀਆਂ, ਹੋਰ ਕੋਈ ਬੰਦੇ ਦੀ ਕਿੜਕੜਾਕ ਨਹੀਂ। ਮੈਂ ਕਿਆ ਕਰਿਆ, ਅੱਜ ਬੜਾ ਔਖਾ ਸਬੱਬ ਬਣਿਆ ਹੈ ਸਵੇਰੇ ਉੱਠਣੇ ਦਾ,
ਹੂੰ ਤੂੰ ਉੱਠਦਾ ਹੀ ਨਹੀਂ ਹੈ।
ਫੇਰ ਵੀ ਥੋੜ੍ਹਾ ਲੇਟ ਹੋ ਗਿਆ ਕੰਮ ਹੈ ਨਾ।
ਮੈਂ ਤੈਨੂੰ ਸਾਢੇ ਚਾਰ ਵਜੇ ਫੋਨ ਕਰਿਆ ਤਾ।
ਸਾਢੇ ਪੰਜ, ਪਰ ਅਸਲ ਦੇ ਵਿੱਚ ਸਾਢੇ ਚਾਰ ਕਾ ਹੀ ਟਾਈਮ ਰੱਖਿਆ ਜਾਣਾ ਅੱਜ ਚਾਹੀਦਾ,
ਮੈਂ ਤੈਨੂੰ ਸਾਢੇ ਚਾਰ ਵਜੇ ਫੋਨ ਕਰਿਆ ਤਾ ਇਸੀ ਕਰਕੇ।
ਸਾਢੇ ਚਾਰ ਕਾ ਹੀ ਟਾਈਮ ਰੱਖਿਆ ਜਾਏਗਾ ਕੱਲ੍ਹ ਨੂੰ, ਠੀਕ ਹੈ।
ਹੂੰ ਪਤਾ ਕਿਆ, ਸਾਢੇ ਪੰਜ ਵਜੇ ਆਪਾਂ ਜ਼ਿਆਦਾ ਲੇਟ ਹੋ ਜਾਣਾ,
ਸਾਢੇ ਚਾਰ, ਹਾਂ ਕਾਫੀ ਲੇਟ ਹੋ ਗਏ, ਮੈਂ ਦੇਖ ਰਿਹਾ ਉਸ ਉਹ ਚੀਜ਼।
ਕਿਉਂਕਿ ਦਿਨ ਬੜੀ ਛੇਤੀ ਚੜ੍ਹ ਜਾ ਹੈ।
ਇੱਕ ਚੀਜ਼ ਹੋਰ ਹੈ ਨਾ ਵੀ ਤੂੰ ਇਹ ਸੋਚ ਕਿ ਬਈ ਮਤਲਬ ਕਿ ਤੂੰ ਇਹ ਗੱਲ ਕਰ ਕਿ ਹਾਂ ਨਿਕਲੇ ਤਾਂ ਸਹੀ
ਹਾਂ, ਉਹ ਵੀ ਹੈ।
ਹੈਂ
ਹਾਲੇ ਵੀ ਨੀਂਦ ਰੜਕਦੀ ਹੈ।
ਸਾਲੀ। ਨਾ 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 ਨਾ, ਤੇਰਾ ਫੋਨ ਆਇਆ ਸਾਢੇ ਚਾਰ, ਮੈਂ ਤੈਨੂੰ ਕਿਆ ਕਿਹਾ?
ਹੂੰ
ਮੈਂ ਕਿਹਾ ਹਾਲੇ ਤਾਂ ਬਹੁਤ ਟਾਈਮ ਪਿਆ, ਸਾਢੇ ਪੰਜ ਚੱਲेंगे।
ਹੂੰ
ਸਾਢੇ ਪੰਜ ਨਿਕਲੇ ਤਾਂ ਟਾਈਮ ਤੋਤੇ ਉਹਦੇ ਪੰਛੀ ਜਾ ਰਹੇ, ਤੋਤੇ ਜਾ ਰਹੇ, ਕਿੰਨੇ ਸੋਹਣੇ।
ਹੂੰ ਉਹ
ਯਾਰ ਸਵੇਰ ਦਾ ਮੌਸਮ ਅਸਲ ਦੇ ਵਿੱਚ ਹੈ ਬੜਾ ਸ਼ਾਨਦਾਰ ਹੈ ਨਾ।
ਉਹ ਸਾਹਮਣੇ ਪੰਛੀ ਜਾ ਰਹੇ ਆ ਜਿਹੜੇ ਦੇਖਣੇ ਨੂੰ ਨਹੀਂ ਮਿਲਦੇ ਹੈ।
ਪੈਰਟ ਬਹੁਤ ਘੱਟ ਦੇਖਣ ਨੂੰ ਮਿਲਾ, ਉਹ ਸਾਹਮਣੇ ਜਾ ਰਹੇ ਆ।
ਪਹਿਲਾਂ ਬਹੁਤ ਹੋਇਆ ਕਰਦੇ ਨਾ, ਹੁਣ ਬਹੁਤ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ
ਹਾਂ, ਹੁਣ ਹੁਣ ਤਾਂ ਘੱਟ ਗਏ ਪੰਛੀ ਇਹ, ਖਾਸ ਕਰਕੇ ਹਰੇ ਤੋਤੇ ਬਹੁਤ ਜ਼ਿਆਦਾ ਘੱਟ ਗਏ ਆਪਣੇ ਇੱਧਰ। ਪਹਿਲਾਂ ਬਹੁਤ ਜ਼ਿਆਦਾ ਹੋਵੇ ਤੇ ਦਸ ਪੰਦਰਾਂ ਸਾਲ ਪਹਿਲਾਂ।
ਯਾਰ। ਤੋਤੇ ਜਿਹੜੇ ਕਊਏ, ਠੀਕ ਹੈ, ਇਹ ਇਹ ਰਹੇ ਹੀ ਨਹੀਂ ਹੈ।
ਹੂੰ
ਦੇਖੇ ਦੇਖਣੇ ਨੂੰ ਮਿਲਾ ਕਦੀ ਤੂੰ?
ਬਹੁਤ ਘੱਟ ਹੈ।
ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਹੈਗਾ ਤਕਰੀਬਨ ਇੱਕ ਅੱਧੀ ਆ ਵਾ ਇੱਕ
ਕੁਛ ਪੰਛੀਆਂ ਦੀ ਪ੍ਰਜਾਤੀਆਂ ਕੁਛ ਕੁਛ ਪੰਛੀਆਂ ਦੀ ਪ੍ਰਜਾਤੀਆਂ ਖਤਮ ਹੋ ਗਈਆਂ।
ਨੇ ਲੋਕਲ ਪੰਛੀ ਦੇ, ਲੋਕਲ ਪੰਛੀ ਇਹ ਆਪਣੇ ਜਵਾਬ ਦੇ ਗਏ ਆਪਾਂ ਨੂੰ ਵੀ ਚਲੇ ਆਪਾਂ ਤੋਂ।
ਹੂੰ ਹੂੰ
ਦੱਸੋ।
ਰੜਾ ਮੈਦਾਨ ਪਿਆ ਸਾਰਾ ਦਾ ਹੈ।
ਹੂੰ ਸਹੀ ਗੱਲ ਹੈ। ਕੋਈ ਕਊਆਂ ਕੀ ਬਾਤ ਕਰ ਰਹੇ ਤੇ ਨੇ ਉੱਡ ਰਹੇ ਨੇ ਆ ਵੀ ਪ੍ਰਧਾਨ ਨੇ ਪਹੁੰਚ ਵੀ ਗਏ ਬਈ।
ਉਹ ਸਾਹਮਣੇ ਡਾਰ ਦੇਖ।
ਇੰਨਾ ਬਾਤ ਸੁਣ ਲਈ ਵੀ ਹਾਂ ਵੀ ਮਾਰੀ ਬਾਤਾਂ ਹੋ ਰਹੀ ਦੀਆਂ ਨੇ, ਆ ਵੀ ਗਏ ਪ੍ਰਧਾਨ। ਲੈ ਉਹ ਘੁੰਮ ਰਹੇ ਤੇ ਨਜ਼ਾਰੇ ਲੈਂਦੇ ਘੁੰਮ ਰਹੇ ਖੇਤਾਂ ਦੇ ਵਿੱਚ ਪੂਰੇ। ਲੈ ਲੇਟ ਉਠਾਣੇ ਮਾਰੇ ਹਾਂ ਮਾਰੇ ਹੀ ਆਲਸੀ ਹੁੰਦੇ ਨੇ।
ਹਾਂ
ਲੋ ਜੀ, ਵਾਪਸੀ ਹੋ ਗਈ ਘਰ ਵੱਲ ਨੂੰ, ਘਰਾਂ ਨੂੰ ਚਲਾਇਆ ਵਾ। क्या रहा है? रिसीविंग गेट लिखा हुआ है, रिसीविंग गेट आ रहा है लिखा हुआ रिसीविंग।
ਮੈਂ ਤਾਂ ਚੱਲ ਰਿਹਾ ਮੇਰੇ ਯਾਰ। ਓਹੋ, ਚੱਲ ਗਿਆ ਚੱਲ ਗਿਆ ਚੱਲ ਗਿਆ ਚੱਲ ਗਿਆ ਚੱਲ ਗਿਆ। क्या बात है, क्या बोला है अंग्रेजी में?
Touch power ਲੋਕ ਕਹ ਵੀ ਪਾਵਰ ਟੱਚ ਕਰੋ ਤਾਂ ਚੱਲੇਗਾ।
अच्छा, जे ना टच करे फिर नहीं चलने का।
ਮੇਰਾ ਆ ਰਹਾ ਸੁਸੂ ਜ਼ੋਰ ਕਾ, ਮੈਂ ਕਰਕੇ ਆਇਆ।
क्या कहा है ਇਹਨਾਂ ਨੂੰ? ਕੂਲਰ ਤਾਂ ਤੇਰਾ ਬੰਦ ਹੋ ਗਿਆ ਹੈ,
ਕਹਿ ਨਹੀਂ ਰਹਾ, ਚੱਲ ਰਿਹਾ ਕੂਲਰ, ਕੂਲਰ ਚੱਲ ਰਿਹਾ ਪ੍ਰਧਾਨ।
ਕੂਲਰ ਤੇਰਾ ਬੰਦ ਹੋ ਗਿਆ।
ਡਟੋਲ ਪਾ ਗਿਆ ਇਸਕੇ ਵਿੱਚ, ਡਟੋਲ
ਆਹੋ, ਉਦਣ ਹੀ ਝੱਗ ਕਰਦੇ ਕਦੀ ਹੈ।
ਨਾ
ਦਿਖਾਈ ਕਿੰਨੀ ਕੁ ਪਾ ਰਿਹਾ, ਕਦੀ ਉਦਣਾ ਹੀ ਝੱਗ ਜੀ ਬਣਾ ਦੇ ਰਿਹਾ ਤੂੰ ਮਾਂ।
ਉਸ ਦਿਨ ਸ਼ੈਂਪੂ ਪਾ ਦਿਆ ਥੱਲੇ, ਡਟੋਲ ਡਟੋਲ ਝੱਗ ਨਹੀਂ ਬਣਾਉਂਦਾ ਕਦੀ ਵੀ।
ਇਹ ਸਮੈਲ ਅਤਰ ਪਾ ਰਿਹਾ ਹੈ।
ਹਾਂ, ਇਹੋ ਪਾ ਰਿਹਾ ਮੈਂ ਪ੍ਰੋਟੈਕਸ਼ਨ ਵਾਸਤੇ।
ਅੱਛਾ।
ਮੱਛਰ ਮੁੱਛਰ ਕੋਈ ਮਰਿਆ ਹੋਵਾ ਵਿੱਚ।
ਹਾਂ,
ਇਹ ਜੋ ਬਾਸੀਆਂ ਲੈ ਲਿਆ।
ਨੀਂਦ ਆ ਰਹੀ ਹੈ।
ਡਟੋਲ ਪੀ ਲੈ।
ਉਹ ਪੀ ਲਿਆ ਡਟੋਲ, ਮੈਂ ਕਿਉਂ ਪੀਵਾਂ ਡਟੋਲ?
ਬਾਸੀਆਂ ਕਿਉਂ ਲੈ ਲਿਆ?
ਨੀਂਦ ਆ ਰਹੀ ਮੇਰੇ ਯਾਰ।
ਚੱਕਰ ਆ ਯਾਰ।
ਲੈ ਕੁਰਸੀ ਫੜ, ਫੜ ਕੁਰਸੀ ਰੱਖ ਉਰੇ।
ਅੰਨੇ ਹੋ ਜਾ ਖਾਏ ਕੇ।
ਇੰਨੇ ਹੋ ਜਾ ਖੈ ਕੇ ਕਿਉਂ ਖਾਵਾਂ ਭੈਣ ਚੀਨੀ। ਆਏ ਹਾਏ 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 ਹਾਏ, ਕਿਆ ਘੈਂਟ ਫਰੈਗਨੈਂਸ ਆ ਰਹੀ ਰੇ।
ਡੋਲ ਵਾਲੀ।
ਹਾਂ ਰੇ, ਲੈ ਇਹਨੂੰ ਛੇੜ ਦੇ ਤੂੰ।
ਆਹਾ, ਠੰਡੀ ਹਵਾ। ਹਾਂ, ਉਹ ਪ੍ਰਧਾਨ क्या ਕਹਾ ਪਾਕਿਸਤਾਨ ਫਿਰ?
ਮੌਕ ਡਰਿਲ करेंगे ਆਪਾਂ ਥੋੜੀ ਦੇਰ ਤੱਕ ਹੀ ਬੱਕਾ, ਫਿਰ ਦੱਸੇਂਗੇ।
ਅੱਛਾ, ਠੀਕ ਹੈ।
ਆਪਾਂ ਮੌਕ ਡਰਿਲ ਕਰਨੇ ਵਾਲੇ ਆ।
ਮਤਲਬ ਤੇਰਾ ਮਤਲਬ ਤੂੰ ਕਿਆ ਕਹਿ ਸਕਾ ਉਸ ਚੀਜ਼ ਬਾਰੇ?
ਮੈਂ ਇਹ ਕਹਾ ਵੀ ਕਿ ਲੜਾਈ ਨਹੀਂ ਹੋਣੀ ਚਾਹੀਦੀ, ਆਪਾਂ ਨੂੰ ਸ਼ਾਂਤੀ ਚਾਹੀਦੀ ਆ।
ਅੱਛਾ,
ਨੁਕਸਾਨ ਦੋਹਾਂ ਦਾ ਹੈ, ਇਕੱਲੇ ਇੱਕ ਦਾ ਨਹੀਂ ਹੈ।
ਨੁਕਸਾਨ ਤਾਂ ਦੋਨਾਂ ਦਾ ਹੀ ਹੈ, ਪਰ
ਚਲ ਦੇਖ, ਮੇਰੀ ਬਾਤ ਸੁਣ, ਮਹਿੰਗਾਈ ਤੇ ਜਿਹੜੀ ਹੋਵੇਗੀ ਹੋਵੇਗੀ, ਕਦ ਕੋਈ ਟੈਨਸ਼ਨ ਨਹੀਂ ਹੈ। ਪਰ
ਨਹੀਂ, ਉਹ ਗੱਲ ਵੱਖਰੀ ਹੈ। ਇਹ ਵੀ ਜਿਸ ਤਰ੍ਹਾਂ ਇੰਡੀਆ ਨੇ ਰਾਤ ਨੂੰ ਹਮਲਾ ਕਰਿਆ ਉਹਨਾਂ ਦਾ, ਕਿਆ ਪਾਕਿਸਤਾਨ ਵੀ ਰਾਤ ਨੂੰ ਕਰ ਸਕਾ?
ਹਾਂ, ਕਰ ਤਾਂ ਦਿਆ ਉਹਨਾਂ ਨੇ ਹਮਲਾ,
ਉਹ ਤੋਂ ਅਲੱਗ ਚੀਜ਼ ਆ, ਉਹ ਤਾਂ ਦਿਨ ਦਿਨ ਦਿਹਾੜੇ ਹੋਇਆ ਵਾ ਕੰਮ, ਠੀਕ ਹੈ।
ਤੜਕੇ ਹੋਇਆ ਵਾ ਕੰਮ।
ਚਲੋ ਹੋ ਗਿਆ, ਮਤਲਬ ਦੁਬਾਰਾ ਤੇ ਰਾਤ ਨੂੰ ਕੁਛ ਕਰ ਸਕਾ ਪਾਕਿਸਤਾਨ ਜਾਂ ਜਾਂ ਇੰਡੀਆ?
ਕੁਛ ਵੀ ਕਰ ਪਾਕਿਸਤਾਨ ਹੀ ਕਰੇਗਾ ਇਹ ਤੋਂ
ਅੱਛਾ, ਮਤਲਬ ਇੰਡੀਆ ਕੋਈ ਚਾਂਸ ਨਹੀਂ।
ਹੋਇਆ ਵੀ ਹੈ, ਨਹੀਂ ਵੀ ਹੈ।
ਅੱਛਾ,
ਸਤਰਕ ਤਾਂ ਇੰਨੀ ਇੰਨੇ ਦੋਹੇ ਦੋਹੇ ਹੋਵੇਂਗੇ ਜ਼ਿਆਦਾ। ਲੈ ਆਈ ਪੀ ਐਲ ਚੱਲ ਰਿਹਾ ਸਾਲਾ, ਉਧਰ ਹੀ ਉਧਰ ਚੱਲ ਰਿਹਾ। ਅਜਿੰਕੇ ਰਹਾਣੇ won the toss, elect to bat first.
ਸਾਲੀ ਬਾਤ ਪਚ ਨਹੀਂ ਰਹੀ ਹੈ ਨਾ।
ਹੋਰ ਕਿਆ, ਇੱਧਰ ਆਈ ਪੀ ਐਲ ਚੱਲ ਰਿਹਾ, ਉੱਧਰ ਯੁੱਧ ਚੱਲ ਰਿਹਾ।
ਚਲੋ ਕੋਈ ਨਹੀਂ।
ਲਾਈਟ ਚਲੀ ਗਈ, दस ਮਿੰਟ ਦਾ ਟਾਈਮ ਦਿਆ था ਵੀ ਕਿ ਦਸ ਮਿੰਟ ਲਾਈਟ ਜਾਏਗੀ, ਮੌਕ ਡਰਿਲ ਹੋ ਗਿਆ, ਬਿਲਕੁਲ ਬਲੈਕ ਆਊਟ ਹੋ ਜਾਏਗਾ।
ਹੂੰ
ਕਿਉਂਕਿ ਆਪਾਂ ਤਾਂ ਸਿੱਧੀ ਬਾਤ ਹੈ, ਪਿੰਡਾਂ ਮਾ ਰਹਿ ਰਹੇ, ਉਹ ਚੀਜ਼ ਸਾਇਰਨ ਵਗੈਰਾ ਤਾਂ ਪਿੰਡ ਸ਼ਹਿਰਾਂ ਕੇ ਵਿੱਚ ਵੱਜੇਗੀ। तो दस पंद्रह मिनट लग जाएंगे लाइट आने का। तो ਆਪਾਂ तो अपनी वीडियो कर रहे ख़त्म। कल मिलेंगे नਵੇਂ दिन की ਨਵੀਂ ਸ਼ੁਰੂਆਤ, ਨਵੀਂ ਵੀਡੀਓ ਗੱਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।
Bye bye.